ਮੈਂ ਹਰਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਨਿਊਜ਼ ਅਪਡੇਟ। ਅੱਜ ਅਸੀਂ ਗੱਲ ਕਰਾਂਗੇ ਸਮਰਾਲਾ ਤਹਿਸੀਲ ਦੇ ਪਿੰਡ ਸਰਵਰਪੁਰ ਬਾਰੇ, ਇੱਕ ਐਸਾ ਪਵਿੱਤਰ ਸਥਾਨ ਜਿੱਥੇ ਸੇਵਾ ਅਤੇ ਸਮਰਪਣ ਦੀ ਮਿਸਾਲ ਵਸਦੀ ਹੈ। ਇੱਥੇ ਰਹਿੰਦੇ ਹਨ ਮਾਤਾ ਜਸਵਿੰਦਰ ਕੌਰ ਜੀ, ਜਿਨ੍ਹਾਂ ਨੂੰ ਸਾਰਾ ਇਲਾਕਾ ਪਿਆਰ ਨਾਲ ਕੰਡੇ ਵਾਲੀ ਮਾਈ ਦੇ ਨਾਂ ਨਾਲ ਜਾਣਦਾ ਹੈ। ਪਿਛਲੇ 5 ਦਹਾਕਿਆਂ ਤੋਂ ਮਾਤਾ ਜੀ ਸਿਰਫ ਆਪਣੇ ਪਿੰਡ ਜਾਂ ਇਲਾਕੇ ਦੀ ਨਹੀਂ, ਸਗੋਂ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਹਨ। ਜੇ ਕਿਸੇ ਦੇ ਹੱਥ ਵਿੱਚ ਕੰਡਾ ਲੱਗ ਜਾਵੇ, ਕਿਸੇ ਦੀ ਅੱਖ ਵਿੱਚ ਕੁਝ ਪੈ ਜਾਵੇ, ਜਾਂ ਕੋਈ ਬੱਚਾ ਸਿੱਕਾ ਨਿਗਲ ਲਵੇ, ਜਾਂ ਮੱਝ ਦੇ ਅੰਦਰ ਪੱਠੇ ਰਾਹੀਂ ਕੋਈ ਚੀਜ਼ ਚਲੇ ਜਾਵੇ, ਮਾਤਾ ਜੀ ਬੜੇ ਸੌਖੇ ਤੇ ਵਿਲੱਖਣ ਤਰੀਕੇ ਨਾਲ ਉਹ ਸਮੱਸਿਆ ਹੱਲ ਕਰ ਦਿੰਦੇ ਹਨ। ਸਭ ਤੋਂ ਖਾਸ ਗੱਲ ਹੈ, ਮਾਤਾ ਜੀ ਨਾ ਕਿਸੇ ਤੋਂ ਪੈਸਾ ਲੈਂਦੇ ਹਨ, ਨਾ ਹੀ ਕੋਈ ਸਵਾਰਥ ਰੱਖਦੇ ਹਨ। ਉਹਨਾਂ ਲਈ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ ਤੇ ਲੋਕਾਂ ਦੀ ਖੁਸ਼ੀ ਹੀ ਉਹਨਾਂ ਦੀ ਅਸਲੀ ਕਮਾਈ ਹੈ। ਉਹਨਾਂ ਦੇ ਹੱਥਾਂ ਵਿੱਚ ਦਵਾਈ ਨਹੀਂ, ਸਗੋਂ ਦੁਆਵਾਂ ਵਸਦੀਆਂ ਹਨ। ਹੁਣ ਸੁਣਦੇ ਹਾਂ ਮਾਤਾ ਜੀ ਦੀ ਕਹਾਣੀ ਉਹਨਾਂ ਦੀ ਆਪਣੀ ਜ਼ੁਬਾਨੀ।
ਨਿਊਜ਼ ਅਪਡੇਟ ਵੇਖ ਰਹੇ ਹੋ ਤੁਸੀਂ, ਮੈਂ ਜਗਜੀਤ ਸਿੰਘ JATANA। ਅੱਜ ਸਮਰਾਲਾ ਤਹਿਸੀਲ ਦੇ ਪਿੰਡ ਸਰਵਰਪੁਰ ਪਹੁੰਚਣ ਦਾ ਮੌਕਾ ਮਿਲਿਆ, ਜਿੱਥੇ ਇੱਕ ਕੰਡੇ ਵਾਲੀ ਬੀਬੀ, ਜਿਹੜੀ 50 ਸਾਲਾਂ ਤੋਂ ਕੰਡੇ ਵਾਲੀ ਬੀਬੀ ਨਾਮ ਦੇ ਨਾਲ ਮਸ਼ਹੂਰ ਆ, ਉਹਨਾਂ ਦਾ ਨਾਮ ਵੈਸੇ ਜਸਵਿੰਦਰ ਕੌਰ ਆ। ਤੇ ਜੇਕਰ ਪਿਛਲੇ ਦਹਾਕੇ ਦੀ ਗੱਲ ਕਰੀਏ ਤਾਂ ਪਿਛਲੇ 3-4 ਦਹਾਕਿਆਂ ਤੋਂ ਇਹ ਜਿਹੜੀ ਮਾਤਾ, ਡਾਕਟਰਾਂ ਕੋਲ ਜਾਂਦੇ ਆ, ਕਿਸੇ ਦੇ ਕੰਡਾ ਲੱਗ ਜਾਂਦਾ ਤਾਂ ਕਾਫੀ ਜਿਹੜਾ ਹੈਗਾ ਪੈਸਾ ਖਰਚਣਾ ਪੈਂਦਾ, ਕਿਸੇ ਦੇ ਅੱਖ ਦੇ ਵਿੱਚ ਕੁਝ ਪੈ ਜਾਂਦਾ ਤਾਂ ਵੀ ਤੁਹਾਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਚੋਂ ਗੁਜ਼ਰਨਾ ਪੈਂਦਾ। ਪਰ ਮਾਤਾ ਬਲਵਿੰਦਰ ਕੌਰ ਜੀ ਇੱਕ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਦਾ ਪਿੰਡ ਸਰਵਰਪੁਰ ਆ, ਸਮਰਾਲਾ ਤਹਿਸੀਲ ਦਾ ਪਿੰਡ ਆ, ਔਰ ਤਿੰਨ ਔਜ਼ਾਰ, ਮਤਲਬ ਕਹਿ ਲਈਏ ਵੀ ਇੱਕ ਸੂਈ ਤੇ ਇੱਕ ਜਿਹੜੀ ਚੁੰਨੀ ਦੀ ਕੰਨੀ ਆ, ਉਹਦੇ ਨਾਲ ਅੱਖ ਦੇ ਵਿੱਚ ਕੁਝ ਵੀ ਪਿਆ ਹੋਇਆ ਬਾਹਰ ਕੱਢ ਦਿੰਦੇ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ ਕਿਵੇਂ, ਠੀਕ ਹੋ?
ਹਾਂਜੀ, ਠੀਕ ਹੈ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ ਜੀ।
ਜਸਵਿੰਦਰ ਕੌਰ। ਕਿੰਨੀ ਏਜ ਹੋ ਗਈ ਜੀ ਤੁਹਾਡੀ?
ਹੋਊਗੀ ਜੀ 60 ਕੁ ਸਾਲ।
ਅੱਛਾ, ਪਿਛਲੇ ਕਿੰਨੇ ਕੁ ਸਾਲਾਂ ਤੋਂ ਇਹ ਕੰਮ ਕਰਦੇ ਆ ਰਹੇ ਹੋ ਜੀ?
ਬਚਪਨੇ ਤੋਂ ਹੀ ਕਰਦੇ ਆ।
ਮਾਤਾ ਜੀ, ਕੀ ਕੀ ਕਰਦੇ ਹੋ, ਬਚਪਨ ਤੋਂ ਕੀ ਕੀ ਕਰਦੇ ਆ ਰਹੇ ਹੋ?
ਅੱਖ 'ਚੋਂ ਡੱਕਾ ਹੁਣ ਕੱਢਦੇ ਆ ਜੀ, ਤੇ ਕੰਡਾ, ਕੰਚ, ਕਿਸੇ ਬੱਚੇ ਦਾ ਲੋਹਾ ਖਾਧਾ ਹੋਵੇ।
ਹਾਂਜੀ। ਅੱਛਾ ਜੀ।
ਜਿਵੇਂ ਹੁਣ ਸਿੱਕੇ ਖਾ ਲੈਂਦੇ ਨੇ ਉਹਨਾਂ ਦਾ ਕੱਢਦੇ ਆ ਜੀ।
ਜੀ। ਮਾਤਾ ਜੀ, ਜਦੋਂ ਕਿਸੇ ਤੇ ਕੰਡਾ ਵੱਜ ਜਾਂਦਾ ਫਿਰ ਕਿਵੇਂ ਕੱਢਦੇ ਹੋ?
ਕੰਡਾ ਜੀ ਸੂਈ ਨਾਲ ਕੱਢਣਾ ਪੈਂਦਾ।
ਸੂਈ ਨਾਲ ਕੱਢਦੇ ਹੋ?
ਹਾਂਜੀ।
ਤੇ ਜੇ ਅੱਖ ਦੇ ਵਿੱਚ ਕੁਝ ਪੈ ਜਾਂਦਾ ਕਿਸੇ ਦੇ?
ਉਹ ਜੀ ਪੁੱਠੀ ਕਰਕੇ ਚੁੰਨੀ ਦੇ ਲੜ ਨਾਲ ਕੱਢਣਾ ਪੈਂਦਾ।
ਅੱਖ ਨੂੰ ਪੁੱਠੀ ਕਰ ਲੈਂਦੇ ਹੋ?
ਹਾਂਜੀ।
ਅੱਛਾ ਜੀ, ਤੇ ਜੇ ਕੱਚ ਕਿਸੇ ਬੱਚੇ ਦੇ ਅੰਦਰ ਚਲੇ ਗਿਆ ਜਾਂ ਲੋਹੇ ਦਾ ਸਿੱਕਾ ਚਲੇ ਗਿਆ?
ਉਹ ਜੀ ਜਮੈਣ ਦੇਣੀ ਪੈਂਦੀ ਹੈ।
ਜਮੈਣ ਦੇਣੀ ਪੈਂਦੀ ਹੈ।
ਹਾਂਜੀ।
ਅੱਛਾ ਮਾਤਾ ਜੀ, ਤੁਹਾਡਾ ਤਜਰਬਾ ਜਾਂ ਕਿਸੇ ਨੂੰ ਧਿਆਉਂਦੇ ਹੋ, ਕਿਸੇ ਦੇਵੀ ਦੇਵਤੇ ਨੂੰ, ਕਿਸੇ ਮਹਾਮਾਈ ਨੂੰ?
ਮਹਾਮਾਈ ਨੂੰ ਮੰਨਦੇ ਆ ਜੀ।
ਮਹਾਮਾਈ ਨੂੰ ਮੰਨਦੇ ਹੋ?
ਹਾਂਜੀ।
ਫਿਰ ਉਹਦੇ ਨਾਮ ਤੇ ਕੀ ਕਰਦੇ ਹੋ ਜਦੋਂ ਕੰਡਾ ਕੱਢਣ ਲੱਗਦੇ ਹੋ ਜਾਂ ਅੱਖ ਚੋਂ ਕੁਝ ਪਿਆ ਹੋਇਆ ਕੱਢਣ ਲੱਗਦੇ ਹੋ, ਪਹਿਲਾਂ ਮਹਾਮਾਈ ਨੂੰ ਧਿਆਉਂਦੇ ਹੋ?
ਅੱਖ ਚੋਂ ਕੱਢਣ ਵੇਲੇ ਤਾਂ ਕੁਛ ਨਹੀਂ ਧੋਣਾ ਪੈਂਦਾ ਜੀ ਉਹ ਤਾਂ।
ਅੱਛਾ ਜੀ।
ਵੈਸੇ ਉਵੇਂ ਹੀ ਕੱਢ ਦਈਦਾ ਪੁੱਠਾ।
ਅੱਖ ਨੂੰ ਪੁੱਠੀ ਕਰਕੇ ਕੱਢ ਦਿੰਦੇ ਹੋ?
ਹਾਂਜੀ।
ਅੱਛਾ ਜੀ।
ਜੇ ਕੋਈ ਲੋਹੇ ਲੂਹੇ ਦੀ ਚੀਜ਼ ਹੋਵੇ, ਡੰਗਰ ਦੇ, ਬੱਚੇ ਦੇ, ਫੇਰ ਜੀ ਆਪਾਂ ਨੂੰ ਮੰਨਣਾ ਪੈਂਦਾ।
ਹਾਂਜੀ। ਜੀ, ਫਿਰ ਕਿਸੇ ਨੂੰ ਮੰਨਣਾ ਪੈਂਦਾ।
ਹਾਂਜੀ, ਫੇਰ ਕਲਾਮ ਮੂੰਹ 'ਚ।
ਕਲਾਮਾਂ ਮੂੰਹ 'ਚ ਪੜ੍ਹਨੀਆਂ ਪੈਂਦੀਆਂ ਨੇ।
ਪੜ੍ਹਨੀ ਪੈਂਦੀ।
ਅੱਛਾ ਮਾਤਾ ਜੀ, ਕਿੰਨੇ ਕੁ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੁਹਾਡੇ ਕੋਲ ਹੁਣ ਵੀ?
ਬਹੁਤ ਦੂਰੋਂ ਆਉਂਦੇ ਨੇ।
ਅੱਛਾ।
ਇੱਧਰੋਂ ਚੰਡੀਗੜ੍ਹ ਕਿੰਨੀਓ, ਲੁਧਿਆਣੇ ਕਿੰਨੀਓ, ਜਿੱਥੇ ਵੀ ਪਤਾ ਲੱਗ ਜਾਂਦਾ ਉੱਥੋਂ ਹੀ ਆਉਂਦੇ ਨੇ।
ਦਰਸ਼ਕ ਸੁਣ ਲੈਣ, ਜਦੋਂ ਆਪਾਂ ਨਿੱਕੇ ਹੁੰਦੇ ਸੀ, ਅੱਜ ਤੋਂ ਜੇ ਪਿੱਛੇ 50 ਸਾਲ ਪਿੱਛੇ ਚਲੇ ਜਾਈਏ, ਕੰਡੇ ਵਾਲੀ ਮਾਤਾ ਕਹਿੰਦੇ ਹੁੰਦੇ ਸੀ। ਇੱਕ ਖਰੌੜੇ ਪਿੰਡ ਦੇ ਵਿੱਚ ਮਾਤਾ ਕੰਡਾ ਕੱਢਦੀ ਸੀ ਤੇ ਇੱਕ ਸਮਰਾਲਾ ਤਹਿਸੀਲ ਦੇ ਪਿੰਡ ਸਰਵਰਪੁਰ ਦੇ ਵਿੱਚ। ਔਰ ਮਾਤਾ ਨੂੰ ਕੰਡੇ ਵਾਲੀ ਮਾਈ ਕਿਹਾ ਜਾਂਦਾ, ਜਿਹੜੀ ਸਰਵਰਪੁਰ ਦੇ ਵਿੱਚ ਮਾਤਾ ਜਸਵਿੰਦਰ ਕੌਰ ਮੇਰੇ ਕੈਮਰੇ ਦੇ ਰੂਬਰੂ ਤੁਸੀਂ ਵੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਇਹਨਾਂ ਦੇ। ਔਰ ਸਿਰਫ ਦੋ ਔਜ਼ਾਰ ਨੇ ਇਹਨਾਂ ਕੋਲ, ਇੱਕ ਚੁੰਨੀ ਦੀ ਕੰਨੀ ਤੇ ਦੂਜੀ ਸੂਈ। ਦੋ ਚੀਜ਼ਾਂ ਨਾਲ ਇਹ ਕੰਡਾ ਵੱਜਿਆ ਹੋਵੇ ਕਿਸੇ ਦੇ, ਜਾਂ ਫਿਰ ਅੱਖ ਦੇ ਵਿੱਚ ਕੁਝ ਪੈ ਗਿਆ ਹੋਵੇ, ਔਰ ਜਾਂ ਮੱਝ ਨੇ ਕੁਝ ਖਾ ਲਿਆ ਹੋਵੇ, ਜਾਂ ਬੱਚੇ ਦੇ ਅੰਦਰ ਕੋਈ ਸਿੱਕਾ, ਆਮ ਤੌਰ ਤੇ ਬੱਚੇ ਖੇਡਦੇ ਖੇਡਦੇ ਰੁਪਈਆ ਜਿਹੜਾ ਜਾਂ ਸਿੱਕਾ ਕੋਈ ਅੰਦਰ ਚਲੇ ਜਾਂਦਾ, ਉਹਨੂੰ ਮਾਤਾ ਜੀ ਜਮੈਣ ਕਰਕੇ ਕੱਢ ਦਿੰਦੇ ਨੇ। ਮਾਤਾ ਜੀ ਕਹਿੰਦੇ ਵੀ ਜੇ ਕੋਈ ਕਈ ਵਾਰ ਮਹਾਮਾਈ ਦਾ ਜਾਪ ਵੀ ਕਰਨਾ ਪੈਂਦਾ, ਕਿਸੇ ਨੂੰ ਧਿਆਉਣਾ ਵੀ ਪੈਂਦਾ ਜੇ ਕੋਈ ਗੰਭੀਰ ਸਮੱਸਿਆ ਹੋਵੇ। ਪਰ ਬਹੁਤ ਲੋਕਾਂ ਦਾ ਭਲਾ ਕਰ ਚੁੱਕੇ ਹੋ ਜੀ ਅੱਜ ਤੱਕ?
ਹਾਂਜੀ।
ਬਹੁਤ ਲੋਕਾਂ ਦਾ ਭਲਾ ਕਰ ਚੁੱਕੇ ਹੋ।
ਹਾਂਜੀ।
ਪੈਸੇ ਵੀ ਲੈਂਦੇ ਹੋ ਮਾਤਾ ਜੀ ਕਿਸੇ ਤੋਂ?
ਨਹੀਂ ਜੀ, ਪੈਸਾ ਨਹੀਂ ਲੈਂਦੇ।
ਕੋਈ ਪ੍ਰਸ਼ਾਦ ਕੁਛ ਹੋਰ?
ਨਹੀਂ ਜੀ।
ਅੱਛਾ, ਤੁਹਾਡਾ ਮੋਬਾਈਲ ਨੰਬਰ ਵੀ ਹੈਗਾ ਮਾਤਾ ਜੀ ਤੁਹਾਡੇ ਕੋਲ?
ਨਹੀਂ ਜੀ, ਮੈਂ ਤਾਂ ਅਨਪੜ੍ਹ ਹਾਂ, ਮੇਰੇ ਕੋਲ ਮੋਬਾਈਲ ਕੋਈ ਨਹੀਂ।
ਪਰਿਵਾਰਕ ਮੈਂਬਰ ਦੇ ਕੋਲ ਕਿਸੇ ਕੋਲ ਮੋਬਾਈਲ ਨੰਬਰ ਹੋਇਆ ਤਾਂ ਮੈਂ ਸਕਰੀਨ ਦੇ ਉੱਤੇ ਦੇ ਦੂੰਗਾ ਨੰਬਰ। ਮਾਤਾ ਜੀ ਨਾਲ ਜੇ ਕਿਸੇ ਨੇ ਸੰਪਰਕ ਕਰਨਾ ਤਾਂ ਉਹ ਸੰਪਰਕ ਵੀ ਕਰ ਸਕਦਾ। ਮਾਤਾ ਜੀ, ਬਹੁਤ ਧੰਨਵਾਦ ਜੀ ਤੁਹਾਡਾ।